ਕੀ ਗੱਲ, ਦੌਰੇ ਦਾਰੇ ਪਏ ਈ?
ਉਹਨੂੰ ਨਾ ਪੁੱਛਣਾ।
ਮੈਂ ਤਾਂ ਉੱਧਰ ਲੰਘਣ ਡਿਆ ਹਾਂ, ਮੈਂ ਵੇਖਣ ਡਿਆ ਗੁਰੂ ਆਹ ਕੀ ਜੁਗਾੜ ਫਿੱਟ ਕੀਤਾ ਜੀ।
ਇਹ?
ਹਾਂ।
ਇੱਥੋਂ ਪਾਣੀ ਬਣਦਾ ਈ।
ਅੱਛਾ।
ਆਹੋ ਭਰਾ, ਇੱਥੋਂ ਪਾਣੀ ਬਣਦਾ ਤੇ ਮੈਂ ਵੀ ਪਾਣੀ ਲੈਣ ਆਇਆ ਸੀ।
ਇਹ ਕਿਹੜੇ ਹਿਸਾਬ ਨਾਲ ਬਣਦਾ ਈ?
ਏਦਾਂ ਕਰਕੇ, ਏਦਾਂ ਕਰਕੇ, ਏਦਾਂ।
ਬੰਦਾ ਵਾ, ਬਾਂਦਰ ਟਪੂਸੀਆਂ ਮਾਰੀ ਜਾਂਦਾ ਵਾ। ਆਹ ਜਿਹੜੀ ਲਾਈਆਂ, ਇਹਨਾਂ ਨੂੰ ਕੀ ਕਹਿੰਦੇ?
ਇਹਨਾਂ ਨੂੰ ਸੂਰਜ ਆਂਹਦੇ ਖਰੇ।
ਉਹ ਲੱਗੀ ਤੇ ਉਹਨੂੰ ਕੀ ਕਹਿੰਦੇ?
ਭਰਾ, ਮੈਂ ਪੁੱਛ ਕੇ ਆਇਆ, ਉੱਥੇ ਭਾਈ ਖਲੋਤਾ ਸੀ।
ਅੱਛਾ।
ਮੈਂ ਕਿਹਾ ਇਹਨਾਂ ਨੂੰ ਕੀ ਆਂਹਦੇ ਆ? ਆਂਹਦਾ ਇਹਨਾਂ ਨੂੰ ਸੂਰਜ ਆਂਹਦੇ ਆ।
ਤੇ ਜਗਦਾ ਕਿਉਂ ਨਹੀਂ ਇਹ?
ਉਹ ਜਗਣ ਡਿਆ।
ਇਹਨਾਂ ਨੂੰ ਸੂਰਜ ਕਾਹਤੋਂ ਆਂਹਦੇ ਫਿਰ?
ਓਏ, ਉਹਨੇ ਇਹਦਾ ਨਾਂ ਰੱਖਿਆ ਸੂਰਜ।
ਤੇ ਉਹਨੂੰ ਸੂਰਜ ਕਾਹਤੋਂ ਕਹਿੰਦੇ ਫਿਰ?
ਉਹ ਗੁਰੂਆ ਦਾ ਦਿਮਾਗ ਖਰਾਬ ਹੈ। ਹੋਰ ਤੂੰ ਸੁਣਾ, ਕਿੱਧਰ ਆਇਆ?
ਮੈਂ ਤੇ ਉਦਾਂ ਹੀ ਲੰਘਣ ਡਿਆ ਹਾਂ ਤੇ ਮੈਂ ਕਿਹਾ ਪਤਾ ਨਹੀਂ ਐਵੇਂ ਨੱਚੀ ਜਾਂਦਾ ਬੰਦਾ।
ਮੈਂ ਨੱਚੀ ਜਾਂਦਾ ਗੁਰੂਆ, ਗਾਣਾ ਨਹੀਂ ਆਇਆ ਨਵਾਂ? ਮੁੰਨੀ ਬਦਨਾਮ ਹੋਈ।
ਰੁਕ ਜਾ, ਰੁਕ ਜਾ। ਮੈਨੂੰ ਲੱਗਦਾ ਤੈਨੂੰ ਦੌਰਾ ਦਾਰਾ ਪੈਂਦਾ, ਖਾਨਾ ਖੁਨਾ ਕੁੱਖ?
ਆਹੋ।
ਕੀ?
ਭੁੱਕੀ।
ਫਿਰ ਵੀ ਦੱਸ, ਇਹਨਾਂ ਨੂੰ ਕੀ ਕਹਿੰਦੇ?
ਇਹਨਾਂ ਨੂੰ ਪਲੇਟਾਂ ਆਂਹਦੇ।
ਪਲੇਟਾਂ ਕਹਿੰਦੇ, ਸਾਡੇ ਘਰ ਹੀ ਬੜੀਆਂ ਪਈਆਂ।
ਇੱਥੇ ਮਾਰ ਲੈ।
ਲਾ ਦੇਂਗਾ?
ਲਾ ਦਾਂਗੇ।
ਅਸੀਂ ਕੋਠੇ ਤੇ ਲਾਉਣੀਆਂ ਪਲੇਟਾਂ, ਹੈਗੀਆਂ ਸਾਡੇ ਚਮਚੇ ਥਾਲੀਆਂ ਵੀ ਹੈਗੀਆਂ, ਉਹ ਵੀ ਲੱਗ ਜਾਣਗੀਆਂ।
ਓ ਭਰਾ, ਇਹ ਪਲੇਟਾਂ ਹੋਰ ਹੁੰਦੀਆਂ, ਉਹ ਪਲੇਟਾਂ ਹੋਰ ਹੁੰਦੀਆਂ, ਉਹਨਾਂ ਨੂੰ ਥਾਲੀਆਂ ਆਂਹਦੇ। ਇਹ ਪਲੇਟਾਂ ਸੋਲਰ ਸਿਸਟਮ ਆਂਹਦੇ ਆ। ਮੈਂ ਤਾਂ ਮਜ਼ਾਕ ਡਿਆ ਤੈਨੂੰ ਕਰਨ ਲੱਗੇ।
ਅੱਛਾ।
ਇਹ ਤੁਹਾਡੀ ਔਕਾਤ ਚੋਂ ਬਾਹਰ ਆ।
ਉਹ ਬੱਤੀ ਨਾਲ ਬਣਾਉਣਗੀਆਂ?
ਆਹ, ਬਣਾਉਣਗੀਆਂ ਬੱਤੀ, ਉਹ ਏਸੀ ਚਲਾਉਣਗੀਆਂ ਇਕੱਠੇ ਪੰਜ ਇੱਕੋ ਥਾਂ ਤੇ। ਓ ਭਰਾਵਾ ਪਾਗਲਾ, ਕਿੱਥੋਂ ਆ ਗਿਆ ਸਾਡੇ ਘਰੇ ਓਏ? ਇਹ ਸੜਕ ਤੇ।
ਮੇਰੀ ਗੱਲ ਸੁਣ।
ਸੁਣਾ।
ਕਿੰਨੇ ਕੁ ਦੀ ਇੱਕ?
ਤੇਰੀ ਔਕਾਤ ਤੋਂ ਬਾਹਰ ਆ, ਦੱਸਿਆ ਤਾਂ ਹੈਗਾ ਤੈਨੂੰ ਮੈਂ।
ਫਿਰ ਮੈਂ ਲਵਾਉਣੀ ਆ, ਲਵਾਉਣੀ ਆ।
12,000 ਦੀ ਇੱਕ ਪਲੇਟ।
ਬਸ?
ਬਸ, ਬਸ।
ਰਹਿਣ ਦੇ ਫਿਰ, ਮੈਂ ਨਹੀਂ ਲਾਉਣੀ।
ਉਹ ਇਧਰ ਤੋਂ ਕੰਮ।
ਜਾ ਚੜ੍ਹ ਕੇ ਦਿਖਾ।
ਹੱਸ ਦੇਣਾ ਈ।
ਮੈਂ ਥੱਲੇ ਦੇ ਕੇ ਮਾਰ ਦੇਣਾ ਈ।
ਫਿਰ ਉਹਨਾਂ ਫੜ ਲੈਣਾ ਤੈਨੂੰ।
ਓ ਜਾ, ਮੇਰੀ ਗੱਲ ਸੁਣ।
ਸੁਣਾ।
ਅਸੀਂ ਪਲੇਟਾਂ ਪਤਾ ਕਾਹਦੇ ਲਾਉਣੀਆਂ?
ਕਾਹਦੇ ਲਈ ਲਵਾਉਣੀਆਂ?
ਸਾਨੂੰ ਇਹ ਲੋੜ ਵੀ ਨਹੀਂ ਯਾਰ, ਕੀ ਕਰੀਏ, ਮੀਟਰ ਸਾਡਾ ਸੜਿਆ, ਬੱਤੀ ਸਾਡੀ ਡਾਇਰੈਕਟ ਚੱਲਣ ਡਈ।
ਤੇ ਹੋਰ ਤੁਸੀਂ ਹੈਗੇ ਜੋ। ਆਹ ਇੱਕ ਪਾਗਲ ਪਲੇਟਾਂ ਧੋਣ ਡਿਆ ਈ। ਘਰੇ ਭਾਵੇਂ ਕਦੀ ਥਾਲੀ ਮਾਂਜੀ ਨਾ ਹੋਵੇ।
ਗੁਰੂ, ਹੁਣ ਰੋਟੀ ਰਾਟੀ ਖਾਧੀ ਹੋਣੀ, ਵਿੱਚ ਧੋਣ ਡਿਆ ਪਿਆ।
ਓ ਮੂਰਖਾ, ਤੋਂ ਬੱਤੀ ਬਣਦੀ ਆ।
ਤੇ ਇਹਨਾਂ ਨੂੰ ਪਲੇਟਾਂ ਕਾਹਦੇ ਲਈ ਕਹਿੰਦੇ?
ਇਹਨਾਂ ਨੂੰ ਪਲੇਟਾਂ ਤਾਂ ਆਂਹਦੇ ਆ।
ਹਾਂ।
ਬੱਤੀ ਬਣਦੀ ਆ। ਕੀ ਹਾਲ ਚਾਲ ਦੋਸਤੋ, ਕਿੱਦਾਂ?
ਜਾਣਦਾ ਤੈਨੂੰ?
ਨਹੀਂ ਜਾਣਦਾ ਹੁੰਦਾ ਤੇ ਇੱਥੇ ਨਾ ਆਈਦਾ।
ਮੇਰੀ ਸੁਣ ਗੱਲ, ਇਹ ਸਸਤੀ ਜਿਹੀ ਪਲੇਟਾਂ ਨਹੀਂ ਹੈਗੀਆਂ?
ਹੈਗੀਆਂ ਸਸਤੀਆਂ ਵੀ।
ਹਾਂ।
ਉਹ ਸਸਤੀਆਂ ਏਦਾਂ ਹੀ ਜਾਂਦੇ ਸਾਲੇ ਕੰਡੇ ਨਾ ਵੱਜਣ।
ਕਿਤੇ ਤੇਰੀ ਬੁੰਡ ਨਹੀਂ ਲੀਕ ਹੋ ਲੱਗੀ ਥੱਲਿਓਂ।
ਇਹਦੇ ਪੈਸੇ ਨਹੀਂ ਜਾਂਦੇ।
ਸੋਹਣਾ ਲੱਗਣ ਡਿਆ।
ਤੈਨੂੰ ਸਗਨ ਲੱਗਣ ਲੱਗਾ।
ਆਹੋ, ਠੂਠੀ ਲੈ ਕੇ ਆਇਆ ਤੂੰ। ਮੇਰੀ ਗੱਲ ਸੁਣ।
ਉਠਾਈ।
ਆਹ ਇਹਨੂੰ ਜਾਲੀ ਕਾਹਤੋਂ ਲਾਈ ਆ?
ਵੇਖਣ ਨੂੰ ਆ ਤੇਰੇ ਵਰਗੇ ਪਾਗਲ ਆਉਂਦੇ ਤੇ ਝਰੀਟਾਂ ਮਾਰ ਜਾਂਦੇ। ਭਰਾਵਾ, ਵਿੱਚ ਤਾਰਾਂ ਹੁੰਦੀਆਂ ਨੇ ਉੱਤੇ, ਉਹ ਦਿਖਣ ਨਾ ਚਿੱਟੇ ਚਿੱਟੇ ਲਾਈਨਾਂ।
ਹਾਂ।
ਉਹ ਤਾਰਾਂ ਵਾ।
ਇਹ ਪਾਗਲ ਆ, ਜਦੋਂ ਉੱਤੇ ਝਰੀਟ ਵੱਜ ਜਾਣੀ ਉਹਦੇ ਵਿੱਚ ਤਾਰਾਂ ਕਾਹਤੋਂ ਪਾਤੀਆਂ?
ਓਏ ਮੂਰਖਾ, ਬੱਤੀ ਉੱਤੋਂ ਹੀ ਆਉਣੀ ਆ।
ਬੱਤੀ ਉੱਤੋਂ ਆਉਣੀ ਤੇ ਉੱਤੇ ਤਾਰਾਂ ਲਾ ਲੈਣ।
ਓਏ ਰੱਬਾ, ਗਲਤੀ ਮੇਰੀ ਭੈਣ ਦੇ, ਜਿਹੇ ਪਾਗਲ ਲਾਗੇ ਖਲੋ ਗਿਆ।
ਖਲੋਤਾ ਤਾਂ ਤੂੰ ਜਾਣ ਨਹੀਂ ਡਿਆ, ਬਹੀ ਜਾਂਦਾ ਥੱਲੇ।
ਉਹ ਭਰਾ, ਤੇਰੇ ਕਰਕੇ ਮੈਂ ਇਦਾਂ ਹੋਣ ਡਿਆ ਹਾਂ।
ਮੈਂ ਕਿਹੜਾ ਉੱਤੇ ਚੜ੍ਹਨ ਲੱਗਾ ਤੇਰੇ, ਰੁਕ ਜਾ।
ਉਹ ਵੱਢਿਆ ਨਾ ਜਾਈਂ ਕਿਤੇ।
ਜ਼ਬਾਨ ਨੀ ਵਾਧੂ ਦੀ ਚਲਾਉਣੀ।
ਮਾਮਾ, ਗੁਲਾਬ ਜਾਮਣ ਦੇ ਬੰਦਾ ਵੜ ਦਿੰਦੇ ਗੁਲਾਬ ਜਾਮਣ ਦੀ ਲੜਾਈ ਤੇ।
ਮੈਂ ਤੈਨੂੰ ਕਹਿਣ ਡਿਆ ਸੀ,
ਕੀ ਕਹਿਣ ਡਿਆ ਨੂੰ?
ਗਰਮੀਆਂ ਨੇ ਤੇ ਮੈਂ ਤੈਨੂੰ ਦੱਸ ਦੇਣਾ ਸੀ ਹੁਣੇ।
ਆਇਆ, ਠੰਡ ਪਾ ਦਿੰਨਾ। ਥੋੜੀ ਥੋੜੀ ਗਿਣਤੀ ਵਾਲਾ ਬੱਚਾ ਠੰਡ ਪਾ।
ਜ਼ਬਾਨ ਨਾ ਚਲਾ। ਮੇਰੀ ਗੱਲ ਸੁਣ।
ਹਾਂ।
ਆਹ ਵਿੱਚ ਮੋਟਰਾਂ ਕਾਹਦੇ ਲਾਈਆਂ ਇਹਨਾਂ?
ਇਹਨਾਂ ਨੂੰ ਧੋਂਦੇ ਹੋਣਗੇ ਸੋਲਰ ਸਿਸਟਮ ਨੂੰ।
ਯਾਰ, ਇਹਨਾਂ 'ਚ ਕਿਹੜਾ ਰੋਟੀ ਪਾ ਕੇ ਖਾਂਦੇ, ਕਿਹੜਾ ਇਹਨੂੰ ਧੋਣੇ ਪੈਂਦੇ, ਕਿੱਧਰ ਦੀ ਗੱਲ ਕਰਦਾ?
ਉਹ ਭਰਾਵਾ, ਸੂਰਜ ਤੋਂ ਜਦੋਂ ਪੈਂਦਾ ਨਾ, ਇੱਧਰੋਂ ਜਦੋਂ ਘੱਟਾ ਪੈਂਦਾ ਵਾ, ਉਹ ਫਿਰ ਬੱਤੀ ਘਟ ਜਾਂਦੀ ਆ, ਉਹ ਫਿਰ ਧੋਣੀਆਂ ਪੈਂਦੀਆਂ ਵਾ, ਫਿਰ ਬੱਤੀ ਵੱਧ ਜਾਂਦੀ ਫੇਰ।
ਹਾਂ। ਹਾਂ। ਕੋਠੇ ਤੇ ਲਾ ਲੈਣ,
有人，
ਸੂਰਜ ਸਿੱਧਾ ਪਈ ਜਾਊ।
ਐਡਾ ਤਗੜਾ ਕੋਠਾ ਕੌਣ ਪਾਊ ਹੁਣ? ਆ ਤੂੰ ਆ।
ਗੱਲ ਸੁਣ।
ਸੁਣਾ।
ਜਿੰਨਾ ਥੱਲੇ ਘਾਹ, ਇੱਥੇ ਮੱਝਾਂ ਮੁੱਝਾਂ ਚਾਰ ਲਈਦੀਆਂ ਲਿਆ ਕੇ।
ਡੰਗਰਾਂ ਤੇ ਘਾਹ ਰਿਓ ਬਸ, ਤਾਂ ਨਾ ਵਧਿਓ ਕਿਤੇ।
ਉਹ ਮੈਂ ਘਾਹ ਬੜਾ ਉੱਗਾ ਅੰਦਰ।
ਘਾਹ ਤੇ ਘਾਹ ਉੱਥੇ ਵੀ ਉਗਾਈ ਦਾ ਪਲਾਂਟ ਆ।
ਮੇਰੀ ਸੁਣ ਗੱਲ।
ਸੁਣਾ।
ਮੇਰਾ ਵੀ ਜੀ ਕਰਨ ਡਿਆ ਇੱਕ ਪਲਾਂਟ ਖੋਲ੍ਹਣਾ, ਸਰਕਾਰੀ ਆ।
ਆਹੋ ਮਾਮਾ, ਤੇਰੀ ਕਾਰ ਹੈਗੀ ਪਲਾਂਟ ਖੋਲਣ ਦੀ?
ਆਹੋ।
ਕਰੋੜਾਂ ਰੁਪਈਆ ਲੱਗਾ ਤੇ।
ਕਿੰਨੇ ਲਾਇਆ? ਮੈਂ ਵੀ ਲਾ ਲੂੰਗਾ, ਇਹ ਚ ਕਾਹਦੀ ਗੱਲ ਹੈ।
ਮੂੰਹ ਵੇਖਿਆ ਕਦੀ ਆਪਣਾ?
ਆਹੋ, ਸ਼ੀਸ਼ੇ 'ਚ।
ਹਾਂ, ਇਹ ਤੈਨੂੰ ਮਾਨ ਨਹੀਂ ਹੈਗਾ।
ਮੇਰੀ ਸੁਣ ਗੱਲ।
ਨਾ।
ਪੈਸੇ ਤੇ ਮੈਂ ਕਰ ਲੂੰਗਾ, ਪੈਸੇ ਤੇ ਮੈਂ ਲੋਨ ਕਰਾ ਲੈਣਾ ਜੇ ਹੋ ਗਿਆ ਤੇ।
ਐ ਐ ਲਾਉਣ ਤੈਨੂੰ ਦੇਣਾ ਨਾ, ਮੂੰਹ ਵੇਖ ਕੇ ਤੈਨੂੰ ਕਹਿਣਾ ਠੂਠੀ ਵਰਗਾ ਮੂੰਹ, ਇੰਨੇ ਲਾਉਣ ਕਿੱਥੋਂ ਚੁਕਾ ਲੈਣਾ।
ਉਹ ਚਿੱਪੜ ਦੇ ਮੂੰਹ ਵਾਲੇ, ਗੱਲਾਂ ਨਾ ਬਹੁਤੀਆਂ ਮਾਰ।
ਔਖਾ ਨਾ ਹੋ ਤੇ ਜਿਹੜਾ ਕੰਮ ਆਇਆ ਉਹ ਕੰਮ ਕਰ ਤੂੰ।
ਪਰੇ ਹੋ, ਸੜਕ ਤੋਂ ਐਵੇਂ ਥੱਲੇ ਰਹਿ ਜਾਏਗਾ।
ਕਿਹੜੇ ਕੰਮ ਆਇਆ?
ਅੱਛਾ, ਮੇਰੀ ਗੱਲ ਸੁਣ।
ਸੁਣਾ।
ਚੱਲ ਇੱਥੋਂ ਤੇ ਬੱਤੀ ਬਣਦੀ ਆ।
ਇੱਥੋਂ ਬੱਤੀ ਬਣੀ।
ਹਾਂ, ਉਹ ਤਾਂ ਜਨਰੇਟਰ ਕਾਹਦੇ ਲਾਏ ਉਹਨਾਂ ਨੇ? ਬੱਤੀ ਚੱਲ ਜਾ ਮਗਰੋਂ ਜਨਰੇਟਰ ਚਲਾ ਦਿੰਦੇ, ਬੱਤੀ ਚਲੀ ਜਾਵੇ।
ਉਹ ਭਰਾਵਾ ਮੂਰਖਾ ਨਾ, ਐਮਰਜੈਂਸੀ ਲਈ ਰੱਖਿਆ ਵਾ ਕਿਤੇ। ਉਹ ਬੰਦੇ ਦੀ ਪੈਲੀ ਵੀ ਆ ਕਿ ਨੰਗ ਆ ਉਹ?
ਐਮਰਜੈਂਸੀ ਲਈ ਰੱਖਿਆ, ਕੀ ਗੱਲ ਇੱਥੇ ਪੇਸ਼ੈਂਟ ਹੁੰਦੇ ਆ? ਨਹੀਂ ਜਾਂ ਪੀਸੀਓ ਦਾ ਇਲਾਜ ਕਰਦੇ ਇੱਥੇ?
ਆ ਤੈਨੂੰ ਵਿਖਾ ਦਿੰਦਾ, ਇੱਧਰ ਆ, ਉਰੇ ਆ।
ਬਾਹਾਂ 'ਚ ਬਾਂਹ ਨਾ ਪਾ, ਨਾਲ ਦੀ ਥੋੜੀ ਮੇਰੀ।
有人。
ਉਰੇ ਆ ਸਾਨੂੰ ਕਾਲਿਆ ਜਿਹਾ ਹੁਣ ਤੈਨੂੰ ਮੈਂ ਵਿਖਾਵਾਂ।
ਮੇਰੀ ਗੱਲ ਸੁਣ।
ਹਾਂ।
ਟਰੈਕਟਰ ਕਾਹਦੇ ਰੱਖਿਆ ਅੰਦਰ?
ਉਹ ਵਾਹੁੰਦੇ ਨੀ ਥਾਂ।
ਤੇ ਥਾਂ ਵਾਹ ਕੇ ਇਹਨਾਂ ਨੇ ਕੀ ਕਰਨਾ ਲਾਈਆਂ ਤੇ ਅੰਦਰ ਪਲੇਟਾਂ?
ਭਰਾਵਾ, ਇੱਥੇ ਤੁਹਾਡੀ ਆਉਂਦੀ ਪੈਲੀ ਚੋਂ ਫਸਲ ਨੀ ਨਿਕਲਦੀ ਜਿੰਨੀ ਇੱਥੋਂ ਨਾਲ ਨਾਲ ਕੱਢ ਲੈਂਦਾ ਅਗਲਾ।
ਤੇ ਫਿਰ ਪਲੇਟਾਂ ਲਾ ਦੇ।
ਉਹ ਰੱਬਾ, ਤੇਰੇ ਨਾਲ ਮੱਥਾ ਕੌਣ ਮਾਰੇ, ਮੈਂ ਤੇ ਮਜ਼ਾਕ ਡਿਆ ਕਰਨ ਤੈਨੂੰ।
ਮੇਰੇ ਨਾਲ ਮਜ਼ਾਕ ਨਾ ਬਾਹਲੇ ਕਰਿਆ ਕਰ।
ਚੱਲ ਜਾ, ਕੜੱਲ ਪਾ ਦੂੰਗਾ ਨਾਲ ਮਾਰ ਕੇ ਮੁੱਕੀ।
ਤੂੰ ਮੇਰਾ ਸਾਲਾ ਨਹੀਂ ਲੱਗਦਾ ਮਜ਼ਾਕ ਕਰਦਾ।
ਔਖਾ ਨਾ ਮੇਰੇ ਨਾਲ, ਦਾਤਰ ਚੱਲ ਜਾਣੀ ਇੱਥੇ। ਤੇ ਮੈਂ ਅੱਗੇ ਸੁਣਾਇਆ ਸੀ, ਇੱਕ ਵੀ ਲੜਾਈ ਹੋਈ ਗੁਲਾਬ ਜਾਮਣ ਤੋਂ।
ਹਾਂ।
ਮੈਂ ਗੁਲਾਬ ਜਾਮਣ ਵੱਢ ਕੇ ਅੱਧਾ ਅੱਧਾ ਕਰਤਾ ਸੀ।
ਉਹ ਜਾ ਓਏ, ਉਹ ਜਿਹਾ ਤੇਰਾ ਮੂੰਹ ਕਾਲੇ ਗੁਲਾਬ ਜਾਮੁਨ ਵਰਗਾ।
ਮੈਨੂੰ ਕਿਤੇ ਖੰਘ ਨਾ ਨਾ ਆਉਂਦੀ ਹੁੰਦੀ ਤੇ ਮੈਂ ਛੱਡ ਪਰਾਂ।
ਹੂੰ। ਜੇ ਮੈਨੂੰ ਖੁਰਕਣਾ ਨਾ ਹੁੰਦੀ ਹੁੰਦੀ ਤੇ ਮੈਂ ਤੇਰੀ ਖਾਜ ਹਟਾ ਦੇਣੀ ਸੀ ਅੱਜ।
ਖੁਰਕੀ ਮੇਰੇ ਵੀ ਹੁੰਦੀ ਓ।
ਖੁਰਕੀ ਜਾ, ਨਹਾ ਨੂੰ ਲਿਆ ਕਰ।
ਤੂੰ ਖੁਰਕਦੇ ਆ।
ਮੇਰੀ ਗੱਲ ਸੁਣ,
ਸੁਣਾ।
ਹੱਥ ਨਹੀਂ ਟਿਕਦੇ।
Punjabi ਆ ਵੀਰ, ਪੰਜਾਬੀਆਂ ਦੀ ਪਛਾਣ ਹੀ ਇਹ ਆ, ਹੱਥ ਨਹੀਂ ਟਿਕਣੇ ਚਾਹੀਦੇ।
ਉਹਦਾ ਤੇਰਾ ਦਿਮਾਗ ਵੀ ਕਿਹੜਾ ਟਿਕਦਾ ਵੀ।
ਆ ਬੱਤੀ ਆ ਗਈ।
ਤੇ ਕੀ ਕਰਾਂ ਮੈਂ, ਕਿਹੜੇ ਘਰੇ ਜਾ ਕੇ ਪੱਠੇ ਕੁਤਰਨੇ।
ਤੁਸੀਂ ਪੱਠਿਆਂ 'ਚ ਹੀ ਰਿਹੋ ਸਾਰੀ ਉਮਰ, ਗਾਣਾ ਵਧਿਓ ਕਿਤੇ ਭੈਣ ਚੋ।
ਜ਼ਬਾਨ ਚਲਾ ਵਾਰੀ ਤੇ ਤੂੰ ਬੜਾ ਅਫਸਰ ਲੱਗ ਗਿਆ।
ਪੁੱਤ।
ਹਾਂ।
ਪਲੱਸ 2 ਕੀਤੀ ਮੈਂ ਵੀ, ਨਕਲ ਮਾਰ ਕੇ ਗਾਣਾ ਸੁਣਿਆ ਸੀ ਨਾ?
ਆਹੋ।
ਉਹ ਗਾਣਾ ਮੇਰੇ ਤੇ ਲੱਗਦਾ ਹੀ।
ਉਹਦੇ ਮੂੰਹ ਤੇਰੇ ਇਹੋ ਜਿਹੇ ਜੰਮਿਆ ਦਾ ਹੀ।
ਔਖਾ ਨਹੀਂ ਹੋਣਾ ਤੇ ਮੈਂ ਅੱਗੇ ਸਮਝਾਇਆ ਸੀ, ਰਸਗੁੱਲੇ ਤੋਂ ਮੈਂ ਲੜ ਪੈਣਾ ਨਾ।
ਉਹ ਭਰਾ, ਤੈਨੂੰ ਬਰਫੀ ਖਵਾ ਦੂੰਗਾ, ਉਹ ਰਸਗੁੱਲੇ ਤੇ ਅੜ ਗਿਆ।
ਚੱਲ ਚੱਲੀਏ ਗਿੱਟੀ ਛੱਕ, ਚਲੋ ਚੱਲੀਏ, ਖਾਣੀ ਤੇ ਬਰਫੀ ਆਪਾਂ।
ਆ ਉਹ ਰੁਕ ਜਾ, ਏਡੀ ਕਾਹਲੀ ਤੈਨੂੰ। ਮੇਰੀ ਗੱਲ ਸੁਣ, ਲੋਕਾਂ ਦੀ ਬੀਬੀਆਂ ਵੇਂਦਾ?
ਵੇਖਣ ਦੇ ਕਿਹੜਾ ਜਾਂ ਕਿਹੜਾ ਛੇੜਤੀ ਆ।
ਸ਼ਰਮ ਕਰਿਆ ਕਰ।
ਆਹ ਭਲਾ ਕੀ ਜਿਹੜੀ ਚੀਜ਼ ਆ, ਇਹਦੇ ਨਾਲ ਕੀ ਵੜਦੇ ਹੋਣਗੇ?
ਹਾਂ। ਲੱਤਾਂ ਵੱਢਦੇ ਤੇਰੇ ਵਰਗੇ ਦੀਆਂ।
ਆਂਦੀ ਆ ਆਇਆ ਈ।
ਆਹੋ।
ਇਹਨਾਂ ਨੂੰ ਤਾਂ ਫਿਰ ਪਿਸਤੌਲ ਦੀ ਲੋੜ ਹੀ ਨਹੀਂ।
ਨਾ ਨਾ, ਤੇਰੇ ਵਰਗੀ ਲੱਤਾਂ ਰਗੜ ਦਿੰਦੇ ਹੁੰਦੇ ਨੇ।
ਸੱਚੀ?
ਤੇ ਹੋਰ।
ਜਿੰਨਾ ਮਰਜ਼ੀ ਲੜ ਪੈਂਦਾ, ਆਂਦਾ ਦਾਤਰ ਵੜ ਦਿਆਂਗੇ, ਲੱਤਾਂ ਵੜ ਦਿਆਂਗੇ, ਜੱਸੂ ਜੱਸੂ ਕਰਾ ਦਿਆਂਗੇ। ਕਹਿੰਦਾ ਹੱਥ ਮੰਜੀ ਨੂੰ ਪਾ ਦਿਆਂਗੇ, ਫਿਰ ਮੰਨੇਗੀ ਬਾਬਿਆਂ ਨੂੰ।
ਨਹੀਂ, ਅਸੀਂ ਨਹੀਂ ਮੰਨਦੇ।
ਤੁਸੀਂ ਤੇ ਹੈ ਹੀ ਜੂਠਾਂ ਜੇ, ਤੁਸੀਂ ਕਿੱਥੇ ਮੰਨਣਾ।
ਮੇਰੀ ਗੱਲ ਸੁਣ।
ਨਹੀਂ ਸੁਣਨੀ ਅਸੀਂ।
ਵੈਸੇ ਆਹ ਹੁੰਦਾ ਕਾਹਦੇ ਲਈ ਆ?
ਇਹ ਘਾਹ ਵੜਦੇ ਗੁਰੂਆ ਦੇ ਨਾਲ।
ਮੈਨੂੰ ਅੰਬ ਲੈਣ ਲਈ ਪੁੱਛਣ ਡਿਆ।
ਬਾਅਦ ਹੀ ਲੈਣੀ ਘੜੀ, ਮੈਂ ਵਿਹਲਾ ਹੈਗਾ ਮੈਂ।
ਸਵਾਦ ਤੇ ਮੈਂ ਬੜੇ ਦਵਾਂਗਾ, ਤੂੰ ਕਿਹੜਾ ਕਰਦੀ ਜ਼ਰੂਰ ਲੱਗੀ ਸਮਝ।
ਚੰਗਾ ਦਾਵੇ ਡੇ ਪਏਗਾ ਕਿਤੇ।
ਤੈਨੂੰ ਮੈਂ ਕਿਹਾ ਲੋਕਾਂ ਦੀ ਬੀਬੀਆਂ ਛੱਡਦੇ ਵੇਖਣੀਆਂ।
ਮੈਂ ਕਿਹੜੀ ਵੇਖੀ ਆ ਕਿਤੇ ਉਹਨੇ ਮੇਰੇ ਵੱਲ ਵੇਖਿਆ ਸੀ।
ਬੜਾ ਹੂਰ ਪਰਾਂ ਤੂੰ।
ਚੱਲ ਜਾ।
ਰੰਗ ਵੇਖ ਆਪਣਾ, ਮਾਮਾ ਲਿਸ਼ਕਾਂ ਮਾਰਦਾ ਧੁੱਪ ਨਾਲੋਂ ਜ਼ਿਆਦਾ।
ਕਤਰੀਨਾ ਕੈਫ ਨੇ ਮੈਸੇਜ ਕੀਤਾ ਸੀ ਮੈਨੂੰ, ਮੈਂ ਬਲੌਕ ਚ ਪਾਤਾ।
ਹਾਂ। ਕੀ ਆਂਦੀ? ਕੀ ਮੂੰਹ ਬਦਲਾ ਗਿਆ?
ਆਂਦੀ ਵੀਰ ਜੀ ਕੀ ਹਾਲ ਨੇ? ਮੈਂ ਠੀਕ ਆ।
ਹਾਂ।
ਮੈਂ ਬਲੌਕ ਚ ਪਾਤਾ।
ਅੱਛਾ।
ਕੀ ਗੱਲ, ਉਹਨੂੰ ਮੋਤੀਆ ਹੋ ਗਿਆ ਸੀ?
ਮੋਤੀਏ ਨਾਲ ਬਲੌਗ ਚ ਕੀ ਰੋਲ ਏ?
ਉਹ ਭਰਾ, ਮੈਂ ਕਿਹਾ ਅੰਨੀ ਹੋ ਗਈ, ਅੰਨੀ ਹੋ ਗਈ ਜਿਹਨੇ ਤੈਨੂੰ ਮੈਸੇਜ ਕਰਤਾ।
ਜਾ ਏਦਾਂ ਚੱਲ ਜਾ ਮੇਰੇ ਲਾਗੋਂ। ਇਹ ਠੀਕ ਹੈ।
ਆ ਭੁੜਕੀ ਜਾਂਦਾ ਮੈਂ, ਪਤਾ ਨਹੀਂ ਮੇਰੇ ਹਿਸਾਬ ਨਾਲ ਬਾਂਦਰ ਦੀ ਗੁੜਤੀ ਦਵਾਤੀ।
ਓਏ, ਉਹਨਾਂ ਵੇਲਣਾ ਰੱਖਿਆ, ਉਹਨਾਂ ਰੋੜਾ ਕੱਢਦੇ, ਕੀ ਕੱਢਦੇ ਹੋਣਗੇ?
ਨਹੀਂ, ਰੋਟੀਆਂ ਵੇਲਦੇ ਹੁੰਦੇ ਨਾ ਵੇਲਣੇ ਨਾਲ।
ਸੱਚੀ?
ਆਹੋ, ਰੋਜ਼ ਕੱਢਦੇ, ਹੋਰ ਕੀ ਕਰਦੇ ਹੁੰਦੇ ਨੇ?
ਮੈਂ ਮੁੱਕੀ ਲੱਗਾ ਮਨ ਵੇਲਣਾ, ਉਹ ਵਾਲਾ ਵੇਲਣਾ ਨਹੀਂ ਕਿਹਾ ਮੈਂ ਤੈਨੂੰ, ਇਹ ਵੇਲਣਾ ਆਹ ਵਾਲਾ ਵਾ।
ਆਹ ਕਿਹੜਾ ਵੇਲਣਾ ਹੁੰਦਾ, ਤੇਰੀ ਚੱਕੀ ਹੁੰਦੀ ਹੈ।
ਭਰਾ, ਮੈਂ ਇਹ ਕਹਿਣਾ ਉੱਤੋਂ ਘੁੰਮਦਾ ਇਦਾਂ ਇਦਾਂ।
ਇਹ ਸਾਈਡਾਂ ਤੋਂ ਘੁੰਮਦਾ, ਵਿੱਚ ਗੰਨਾ ਦਿੰਦਾ।
ਵਿੱਚ ਕਿੰਨਾ ਦੰਦਾ।
ਅੱਛਾ, ਤੂੰ ਤੇ ਗੱਲਾਂ ਹੀ ਪੁੱਠੀਆਂ ਕਰਦਾ।
ਉਹ ਨਹੀਂ ਗੁਰੂਆ, ਅੱਜ ਕੱਲ ਤੇ Punjabi ਤੈਨੂੰ ਪਤਾ ਗੱਲ ਗੱਲ ਤੇ ਗਾਲ ਕੱਢ ਦਿੰਦੇ ਆ।
ਕੱਢ ਹਾਂ।
ਮੈਂ ਕੱਢ ਕੇ ਛਿੱਤਰ ਖਾਣੇ ਆ।
ਐਵੇਂ ਨਾ ਕੱਢਦੀ ਕਿਤੇ, ਇੱਥੇ ਕੈਮਰੇ 'ਚ ਆ ਜਾਏਗਾ।
ਕੈਮਰੇ ਲੱਗੇ ਆਹੋ, ਆਹੋ, ਕਿੱਡਾ ਵੱਡਾ ਕੈਮਰਾ ਲੱਗਾ ਈ ਭੈਣ ਚੋ। ਓ ਵੇ,
ਰਹਿਣ ਦੇ, ਸ਼ਕਲ ਤੇਰੀ ਫਿਰ ਵੀ ਕਾਲੀ ਹੋਣੀ ਅੱਜ।
ਉਹ ਤੇ ਕਾਲੀ ਜਾਣੀ ਆ ਤੇ ਦਿਨੇ ਕਿੱਦਾਂ ਬੰਦਾ ਆ ਜਾਂਦਾ ਇੱਥੇ?
ਆਹੋ।
ਚੋਰ ਵੇਖ ਕਿੱਡੇ ਚਿੱਟੇ ਆਉਂਦੇ ਸਾਲੇ।
ਆਹੋ, ਹੁਣ ਤੇ ਡਿਆ ਤੂੰ।
ਮੈਂ ਚੋਰ ਆ?
ਤੇ ਹੋਰ।
ਤੇ ਆਪਣਾ ਸੋਹਣਾ ਪੁੱਤ ਆ ਮੰਮੀ ਦਾ ਮੈਂ।
ਤੂੰ ਤੇ ਚਵਲ ਆ। ਜਾ ਦਫਾ, ਮੈਂ ਨੀ ਕਰਨਾ ਫੋਨ।
ਨਾ ਤੂੰ ਜ਼ਹਿਰੀਲਿਆ ਜਿਹਾ, ਕਾਲਿਆ ਜਿਹਾ। ਉਹ ਚੱਲ ਜਾ, ਮੁੱਕੀ ਮਾਰੂੰਗਾ ਈ।
ਆ ਗਏ ਇੱਥੇ ਕੀ ਮਾਰ ਦੀ ਇਹ ਤੂੰ।
ਉਹ ਮੈਂ ਆਖਿਆ ਵੀ ਮੁੱਕੀ ਮਾਰੂੰਗਾ ਧੱਕਾ।
ਬੱਤੀ ਦੀ ਤਾਰ ਨਾਸਾਂ 'ਚ ਲਾ ਕੇ ਨਾ, ਤੇ ਪਿੱਛੇ ਬੁਣ ਤੇ ਬਲਬ ਲਾ ਕੇ ਮੈਂ ਜਗਾ ਦੇਣਾ ਈ।
ਇਹ ਕਿੱਦਾਂ ਹੋਊਗਾ? ਲਾ ਭਲਾ, ਆ ਜਾ, ਆ ਲੈ।
ਆ।
ਲਾ, ਤਾਰ ਵੀ ਲਿਆ।
ਮੈਂ ਲਾ ਵੀ ਦੇਣਾ ਈ।
ਆ ਖਾਣਾ ਈ।
ਰਸਗੁੱਲਾ ਖਾਣਾ ਈ?
ਚੱਲ ਜਾ ਕਾਲਿਆ ਜਿਹਾ ਮੇਰੇ ਲਾਗੋਂ।
ਰਸਗੁੱਲੇ ਖਾਣੇ ਈ?
ਇੱਟ ਫੜਾ ਮੈਨੂੰ, ਇੱਟ ਨਹੀਂ ਲੱਭਣੀ, ਮੈਂ ਸਿਰ 'ਚ ਮਾਰ ਦੇਣੀ ਤੇਰੇ। ਆ ਰੌਲਾ ਪਾਇਆ ਈ।
ਕੀ ਮੇਰੇ ਵੀਰ, ਕੋਈ ਨਸ਼ੇ ਨਸ਼ੇ ਕਰਦਾ?
ਕਰਦਾ ਈ।
ਗੋਲੀ ਗੋਲੀ ਖਾਨਾ?
ਖਾਨਾ ਈ।
ਜਾ ਖਾ ਜਾ ਕੇ, ਤੈਨੂੰ ਸੁਰਤ ਆਵੇ ਮਾਸਾ। ਮੈਂ ਜਿਹੜੀ ਫਿਰਦਾ।
ਔਖਾ ਨਾ ਹੋਵੇ ਮੋਟਰਸਾਈਕਲ ਭਰਾ ਮੇਰਾ ਹੀ, ਇੱਧਰ ਹੋ। ਕੱਤ ਬਾਹਰ ਹੋ ਗਿਆ, ਤੇਰੇ ਨਾਲ ਕੋਈ ਗੱਲਾਂ ਨਹੀਂ ਕਰਨੀਆਂ। ਤੂੰ ਤੇ ਸਿੱਧਾ ਆਪਣੇ ਆਪ ਨੂੰ ਪਤਾ ਨੀ ਕੀ ਸਮਝਣ ਡਿਆ ਪਿਆ।
ਚੰਗਾ, ਚੱਲਿਆ ਮੈਂ।
ਜਾ ਜਾ।
ਜਾ।
ਮਾਮਾ ਝੋਲੇ ਜਿਹੇ ਪੰਪ ਪਾਇਆ ਹੁੰਦਾ, ਇਦਾਂ ਦਾ ਤੇਰਾ ਸਰੀਰ ਆ। ਤੁਰਦਾ ਐ ਜਿਵੇਂ ਬੱਕਰੀ ਨੂੰ ਲਾਕਾ ਲੱਗਾ ਹੁੰਦਾ। ਨੀਲਾ ਜਿਹਾ।